ਰਾਤੀ ਮੈਨੂੰ ਇੱਕ ਗੁਰੂ ਘਰ ਦੇ ਵਜ਼ੀਰ, ਇੱਕ ਗ੍ਰੰਥੀ ਸਿੰਘ ਦਾ ਫੋਨ ਆਇਆ। ਤੁਸੀਂ ਨੰਬਰ ਲੈਣਾ ਹੋਵੇਗਾ ਤਾਂ ਨੰਬਰ ਵੀ ਲੈ ਲਿਓ। ਮੇਰੀ ਮੈਂ ਬੇਨਤੀ ਉਹ ਕਰਦਾ ਹੁੰਨਾ ਜਿਹੜਾ ਮੇਰੇ ਕੋਲ ਪ੍ਰੂਫ ਹੋ। ਉਹ ਕਹਿੰਦਾ, ਵੀਰ ਜੀ, ਮੈਂ ਗੁਰੂ ਘਰ ਦਾ ਵਜ਼ੀਰ ਹਾਂ ਤੇ ਸੇਵਾ ਕਰਦਿਆਂ ਮੈਨੂੰ ਸੋਲਾਂ ਸਤਾਰਾਂ ਸਾਲ ਹੋ ਚੱਲੇ ਨੇ, ਪਰ ਕਹਿੰਦਾ ਮੇਰਾ ਅੱਜ ਤੱਕ ਇੱਕ ਕੋਠਾ ਨਹੀਂ ਬਣਿਆ, ਇੱਕ ਕੋਠਾ। ਮੈਂ ਕਿਹਾ ਜੀ ਕਾਰਨ? ਉਹ ਕਹਿੰਦੇ ਕਾਰਨ ਇਹ ਆ, ਜਿੱਥੇ ਵੀ ਸਾਦੇ ਕਹਿੰਦੇ ਬਾਬਾ ਗਜਾ ਮਾਰ ਲਿਆ ਕਰੀ ਤੇ ਤਨਖਾਹ ਦਵਾਂਗੇ ਛੇ ਹਜ਼ਾਰ ਰੁਪਈਆ। ਉਹ ਕਹਿੰਦਾ ਦੱਸੋ ਮੈਂ ਛੇ ਹਜ਼ਾਰ ਚ ਟੱਬਰ ਪਾਲਾਂ ਕਿ ਕੋਠਾ ਪਾਵਾਂ? ਤੇ ਕਹਿੰਦਾ ਵੀਰ ਜੀ ਕਿਤੇ ਕੋਈ ਹੋਇਆ ਤੇ ਮੇਰੀ ਮਦਦ ਕਰਵਾ ਦਿਓ। ਮੈਂ ਤੁਹਾਨੂੰ ਨਹੀਂ ਕਹਿਣਾ, ਗੁਰੂ ਕਿਰਪਾ ਕਰੇ ਤੁਸੀਂ ਅੱਗੇ ਆ ਬਹੁਤ ਵੱਡੇ ਜੋੜ ਮੇਲੇ ਕਰ ਰਹੇ ਹੋ, ਬੜਾ ਸੰਗਤ ਦਾ ਜਲ ਪਾਣੀ ਕਰ ਰਹੇ ਹੋ। ਮੈਂ ਵਿਦੇਸ਼ ਵਿੱਚ ਬੈਠੇ ਵੀਰਾਂ ਨੂੰ ਇੱਕ ਦੋ ਨੂੰ ਮੈਂ ਬੇਨਤੀ ਕੀਤੀ ਹੈ ਵੀ ਜੋ ਹੋ ਸਕੇ ਉਹਦਾ ਵੱਧ ਤੋਂ ਵੱਧ ਆਪਾਂ ਸਹਿਯੋਗ ਕਰਨਾ ਹੈ। ਮੈਂ ਬੇਨਤੀ ਤਾਂ ਤੁਹਾਡੇ ਚਰਨਾਂ 'ਚ ਕੀਤੀ ਹੈ। ਸਾਡੀ ਕੌਮ ਦਾ ਜਿਹੜਾ ਮੁੱਢ ਹੈ ਨਾ, ਸਿੱਖ ਧਰਮ ਦਾ ਮੁੱਢ, ਉਹ ਗੁਰੂ ਘਰ ਦਾ ਵਜ਼ੀਰ ਗ੍ਰੰਥੀ ਸਿੰਘ ਹੁੰਦਾ। ਗੁਰੂ ਘਰ ਦਾ ਵਜ਼ੀਰ ਜਿਹਨੇ ਜਮੇ ਮਰੇ ਦੀ ਅਰਦਾਸ ਕਰਨੀ, ਅੰਮ੍ਰਿਤ ਵੇਲੇ ਆਪਾਂ ਸੁੱਤੇ ਹੁੰਨੇ, ਉਹ ਨਗਰ ਖੇੜੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਡਿਆ ਹੁੰਦਾ। ਇਸ ਕਰਕੇ ਮੇਰੀ ਬੇਨਤੀ ਆ, ਜਿੰਨਾ ਹੋ ਸਕੇ ਗ੍ਰੰਥੀ ਸਿੰਘ ਦਾ, ਪਾਠੀ ਸਿੰਘ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ, ਇਹ ਮੇਰੀ ਬੇਨਤੀ। ਪਰ ਗ੍ਰੰਥੀ ਸਿੰਘ ਵੀ ਸਤਿਕਾਰ ਕਰਵਾਉਣ ਯੋਗ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਕੋਲ ਵੀਡੀਓ ਪਈਆਂ, ਮੁੜ ਕੇ ਤੁਸੀਂ ਉੱਥੇ ਮੇਰੇ ਸਾਹਮਣੇ ਕਰ ਦਿਓ ਵੀ ਦੋ ਬਜ਼ੁਰਗ ਸੱਠ ਸੱਠ ਸਾਲਾਂ ਦੇ ਤਾਬਿਆਂ 'ਚ ਚਪੇੜੋ ਚਪੇੜੀ ਹੋਣ ਡਿਆ ਡਿਊਟੀ ਲਾਉਣ ਨੂੰ, ਤੇ ਉਹਨਾਂ ਦਾ ਕੀ ਕਰੀਏ ਭਾਈ? ਗ੍ਰੰਥੀ ਸਿੰਘ ਵੀ ਸਤਿਕਾਰ ਕਰਵਾਉਣ ਯੋਗ ਹੋਣਾ ਚਾਹੀਦਾ।